ਗੁਰਬਾਣੀ ਦਾ ਫਰਮਾਨ ਹੈ, ਕਾਹੇ ਪੂਤ ਝਗਰਤ ਹਉ ਸੰਗ ਬਾਪ, ਜਿਨਕੇ ਜਣੇ ਬਡੀਰੇ ਤੁਮ ਹਉ, ਤਿਨ ਸੋ ਝਗਰਤ ਪਾਪ। ਅਕਸਰ ਨਾ ਜਦੋਂ ਮਾਤਾ ਪਿਤਾ ਦੀ ਗੱਲ ਆਉਂਦੀ ਹੈ ਤਾਂ ਮਾਂ ਦਾ ਜ਼ਿਕਰ ਬਹੁਤ ਆਉਂਦਾ ਹੈ, ਪਰ ਪਿਤਾ ਦੀ ਘਾਲਣਾ ਵੀ ਬਹੁਤ ਵੱਡੀ ਹੈ। ਪਿਤਾ ਦੀ ਕੋਈ ਘੱਟ ਘਾਲਣਾ ਨਹੀਂ ਹੈਗੀ। ਅਸੀਂ ਜਦੋਂ ਛੋਟੇ ਹੁੰਦੇ ਆ ਨਾ, ਉਦੋਂ ਕਹਿੰਦੇ ਆ ਕਿ ਮੇਰੇ ਲਈ ਮੇਰਾ ਪਿਤਾ ਹੀਰੋ ਆ, ਬੱਚਾ ਇਹ ਸਮਝਦਾ ਹੈ। ਥੋੜਾ ਵੱਡਾ ਹੁੰਦਾ ਹੈ, ਉਹਨੂੰ ਦੁਨੀਆਦਾਰੀ ਦਾ ਪਤਾ ਲੱਗਦਾ ਹੈ, ਫਿਰ ਵੀ ਉਹ ਆਪਣੇ ਬਾਪ ਨੂੰ ਹੀਰੋ ਮੰਨਦਾ ਹੈ। ਪਰ ਜਦੋਂ ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਸਾਲ ਦਾ ਹੋ ਜਾਂਦਾ ਹੈ ਨਾ, ਫਿਰ ਉਹ ਸਮਝਦਾ ਕਿ ਮੈਨੂੰ ਮੇਰੇ ਬਾਪ ਨਾਲੋਂ ਜ਼ਿਆਦਾ ਪਤਾ ਲੱਗ ਗਿਆ ਹੈ। ਫਿਰ ਅਠਾਰਾਂ ਸਾਲ ਦਾ ਹੋ ਜਾਂਦਾ ਹੈ, ਇੱਕੀ ਸਾਲ ਦਾ ਹੋ ਜਾਂਦਾ ਹੈ, ਫਿਰ ਅਸੀਂ ਆਪਣੇ ਬਾਪ ਦੀ ਗੱਲ ਨਹੀਂ ਮੰਨਦੇ। ਤੇ ਜਦੋਂ ਛੱਬੀ ਕੁ ਸਾਲ ਦੀ ਉਮਰ 'ਚ ਕੋਈ ਵਿਆਹ ਹੋ ਜਾਂਦਾ ਹੈ, ਫਿਰ ਅਸੀਂ ਕਹਿੰਦੇ ਆ ਕਿ ਜਿੰਨਾ ਮੈਨੂੰ ਪਤਾ ਹੈ ਨਾ, ਮੇਰੇ ਬਾਪ ਨੂੰ ਥੋੜੀ ਪਤਾ ਹੈ, ਮੇਰੇ ਪਿਤਾ ਨੂੰ ਕੀ ਪਤਾ ਹੈ, ਇਹਨੇ ਥੋੜੀ ਦੁਨੀਆ ਦੇਖੀ ਹੈ। ਫਿਰ ਜਦੋਂ ਅਸੀਂ ਤੀਹ ਕੁ ਸਾਲ ਦੇ ਹੋ ਜਾਂਦੇ ਹਾਂ, ਸਾਡੇ ਬੱਚੇ ਹੋ ਜਾਂਦੇ ਨੇ, ਫਿਰ ਸਾਨੂੰ ਕਿਤੇ ਕਿਤੇ ਲੱਗਦਾ ਹੈ ਕਿ ਆਪਣੇ ਪਿਤਾ ਦੀ, ਆਪਣੇ ਬਾਪ ਦੀ ਗੱਲ ਸੁਣ ਲੈਣੀ ਚਾਹੀਦੀ ਹੈ। ਤੇ ਜਦੋਂ ਅਸੀਂ ਫਿਰ ਬੱਤੀ ਚੌਂਤੀ ਸਾਲ ਦੇ ਹੁੰਦੇ ਹਾਂ, ਫਿਰ ਅਸੀਂ ਕਹਿੰਦੇ ਕਿ ਬਾਪ ਦੀ ਸਲਾਹ ਨਾਲ ਹਰ ਕੰਮ ਕਰੀਏ। ਫਿਰ ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ, ਜਦੋਂ ਤੱਕ ਸਾਨੂੰ ਕਦਰ ਮਹਿਸੂਸ ਹੁੰਦੀ ਹੈ, ਚਾਲੀ ਕੁ ਸਾਲ ਦੀ ਸਾਡੀ ਉਮਰ ਹੁੰਦੀ ਹੈ, ਕਈ ਵਾਰੀ ਉਦੋਂ ਤੱਕ ਬਾਪ ਰਹਿੰਦਾ ਨਹੀਂ। ਫਿਰ ਸਾਨੂੰ ਫਿਰ ਇੰਝ ਲੱਗਦਾ ਹੈ ਕਿ ਅੱਜ ਮੇਰਾ ਬਾਪ ਹੁੰਦਾ ਤੇ ਮੈਂ ਹਰ ਗੱਲ ਉਹਦੇ ਨਾਲ ਕਰਦਾ। ਸੋ ਜਦੋਂ ਜਿੰਨਾ ਚਿਰ ਮਾਂ ਪਿਓ ਹੈਗੇ ਨੇ, ਮੈਂ ਇੱਥੇ ਸਿਰਫ ਪਿਤਾ ਦੀ ਗੱਲ ਕੀਤੀ ਹੈ, ਪਰ ਦੋਵਾਂ ਦੀ, ਆਪਣੇ ਵੱਡਿਆਂ ਦੀ, ਜਿੰਨਾ ਚਿਰ ਮਾਤਾ ਪਿਤਾ ਨੇ, ਉਹਨਾਂ ਦਾ ਸਤਿਕਾਰ ਕਰੋ। ਉਹਨਾਂ ਨੇ ਸਾਡੇ ਤੋਂ ਵੱਧ ਦੁਨੀਆ ਦੇਖੀ ਹੈ। ਉਹਨਾਂ ਨੂੰ ਜਿੰਨਾ ਦੇ ਸਕਦੇ ਹੋ ਓਨਾ ਸਤਿਕਾਰ ਦਿਓ। ਹੋ ਸਕਦਾ ਹੈ ਕਿਤੇ ਗਲਤੀਆਂ ਵੀ ਹੋਣਗੀਆਂ ਉਹਨਾਂ ਦੀਆਂ, ਕਿਤੇ ਕੋਈ ਕੁਝ ਹੋਇਆ ਹੋਏਗਾ, ਬੜਾ ਕੁਝ ਹੁੰਦਾ ਹੈ ਜ਼ਿੰਦਗੀ 'ਚ, ਪਰ ਮਾਤਾ ਪਿਤਾ ਦਾ ਦਿਲ ਨਾ ਤੋੜੋ, ਨਹੀਂ ਤੇ ਕਈ ਵਾਰੀ ਸਿਰਫ ਪਛਤਾਵਾ ਹੀ ਰਹਿ ਜਾਂਦਾ ਹੈ, ਹੋਰ ਕੁਝ ਨਹੀਂ ਰਹਿ ਜਾਂਦਾ।